ਮੈਨੂੰ ਬੜੀ ਖੁਸ਼ੀ ਹੋਈ ਵੀ ਕਿਸੇ ਨੇ ਤਾਂ ਸਾਡੇ ਬਾਰੇ ਸੋਚਿਆ, ਨਹੀਂ ਤਾਂ ਕਦੇ ਵੀ ਛੋਟਿਆਂ ਵਪਾਰੀਆਂ ਬਾਰੇ ਜਾਂ ਛੋਟੀਆਂ ਦੁਕਾਨਦਾਰਾਂ ਬਾਰੇ ਕਦੇ ਕੋਈ ਗੱਲ ਨਹੀਂ ਹੋਈ।
ਕੇਂਦਰੀ ਵਪਾਰ ਤੇ ਉਦਯੋਗ ਮੰਤਰੀ piyushgoyal ਵੱਲੋਂ ਬੀਤੇ ਕੱਲ੍ਹ ਛੋਟੇ ਦੁਕਾਨਦਾਰਾਂ ਦੇ ਹੱਕ ਵਿੱਚ ਦਿੱਤੀ ਹੋਈ ਸਟੇਟਮੈਂਟ ਨਾਲ ਉਹਨਾਂ ਕਾਰੋਬਾਰੀਆਂ ਵਿੱਚ ਇੱਕ ਆਸ ਦੀ ਕਿਰਨ ਜਾਗੀ ਹੈ ਜੋ ਕਿ onlineshopping ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕੇ ਹਨ। ਕੇਂਦਰੀ ਮੰਤਰੀ ਵੱਲੋਂ 10 ਕਰੋੜ ਅਜਿਹੇ ਕਾਰੋਬਾਰੀਆਂ ਦੇ ਬਿਜ਼ਨਸ ਦੇ ਘਟਣ ਦਾ ਜਾਂ ਬੰਦ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ, ਜਿਨ੍ਹਾਂ ਦੀਆਂ ਦੁਕਾਨਦਾਰੀਆਂ ਈ-ਕਮਰਸ, ਜਿਸ ਨੂੰ onlineshopping ਕਾਰਨ ਸਿੱਧੇ ਤੌਰ ਤੇ ਪ੍ਰਭਾਵ ਹੇਠ ਮੰਨਿਆ ਜਾ ਰਿਹਾ ਹੈ। ਕੇਂਦਰੀ ਮੰਤਰੀ ਵੱਲੋਂ ਕੀਮਤਾਂ ਦੇ ਲਗਾਤਾਰ ਈ-ਕਮਰਸ ਵੱਲੋਂ ਘੱਟ ਕਰਕੇ ਮਾਰਕੀਟ ਵਿੱਚ ਉਤਰਨ ਨਾਲ ਛੋਟੇ ਕਾਰੋਬਾਰੀਆਂ ਦੇ ਹੋ ਰਹੇ ਨੁਕਸਾਨ ਤੇ ਖਦਸ਼ਾ ਜ਼ਾਹਰ ਕੀਤਾ ਗਿਆ ਹੈ। ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ, ਜੋ ਕਿ ਉਹਨਾਂ ਦੇ ਹੈਲਪਰ ਹੁੰਦੇ ਆ, ਜੋ ਦੁਕਾਨਾਂ ਤੇ ਰੱਖੇ ਹੋਏ ਲੜਕੇ ਜਾਂ ਹੋਰ ਲੜਕੀਆਂ ਹਨ, ਸੇਲਜ਼ਮੈਨ, ਸੇਲਜ਼ ਗਰਲ ਹਨ, ਉਹਨਾਂ ਦੀ ਨੌਕਰੀ ਤੇ ਉਹਨਾਂ ਦਾ ਕਾਰੋਬਾਰ ਵੀ ਖਤਰੇ ਵਿੱਚ ਪੈ ਜਾਏਗਾ। ਸਿੱਧੇ ਜਾਂ ਅਸਿੱਧੇ ਤੌਰ ਤੇ ਇਹ ਦੇਸ਼ ਦੀ ਵੱਡੀ ਆਬਾਦੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਦੇਸ਼ ਅੰਦਰ ਬੇਰੁਜ਼ਗਾਰਾਂ ਦੀ ਗਿਣਤੀ ਵਿੱਚ ਇੱਕ ਵੱਡੇ ਤੌਰ ਤੇ ਵਾਧਾ ਨਾ ਹੋ ਜਾਵੇ। ਇਸ ਸੰਬੰਧੀ ਇੱਕ ਕਾਰੋਬਾਰੀ ਜੋ ਕਿ 35 ਸਾਲ ਤੋਂ ਇਲੈਕਟ੍ਰੋਨਿਕਸ ਦੇ ਕਾਰੋਬਾਰ ਨਾਲ ਜੁੜੇ ਹੋਏ ਹਨ, ਉਹਨਾਂ ਨਾਲ ਗੱਲਬਾਤ ਕੀਤੀ ਤੇ ਪਤਾ ਲੱਗਾ ਕਿ ਕਾਰੋਬਾਰ ਮਾਰਕੀਟ ਵਿੱਚ ਅੱਧ ਦੇ ਕਰੀਬ ਰਹਿ ਚੁੱਕੇ ਹਨ। ਇਸ ਵੇਲੇ ਜੋ onlineshopping ਆ, ਉਹ ਨੌਜਵਾਨ ਵਰਗ ਵਿੱਚ ਸਭ ਤੋਂ ਵੱਧ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਹੈ, ਜਦਕਿ ਵੱਡੇ ਜੋ 50 ਸਾਲ ਤੋਂ ਉੱਪਰ ਦੇ ਵਿਅਕਤੀ ਹਨ, ਉਹ onlineshopping ਤੋਂ ਥੋੜ੍ਹਾ ਪਰਹੇਜ਼ ਹੀ ਕਰਦੇ ਹਨ, ਕਿਉਂਕਿ ਹੋਣ ਵਾਲੇ ਫਰਾਡ ਤੇ ਡਿਜੀਟਲ ਕਰੰਸੀ ਦੇ ਜ਼ਿਆਦਾ ਵਰਤੋਂ ਉਹਨਾਂ ਵੱਲੋਂ ਨਾ ਕਰਨ ਕਰਕੇ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਉਹ ਇਸ ਤਰ੍ਹਾਂ ਕਰ ਰਹੇ ਹਨ। ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਛੋਟੇ ਕਾਰੋਬਾਰੀਆਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਕੋਈ ਨਾ ਕੋਈ ਆਉਣ ਵਾਲੇ ਸਮੇਂ ਵਿੱਚ ਅਜਿਹੀ ਪਾਲਿਸੀ ਲੈ ਕੇ ਆਵੇਗੀ ਜਿਸ ਨਾਲ ਕਿ ਛੋਟਾ ਕਾਰੋਬਾਰੀ ਤੇ ਬਾਜ਼ਾਰ ਦੀਆਂ ਰੌਣਕਾਂ ਬਰਕਰਾਰ ਬਣੀਆਂ ਰਹਿਣ, ਵਰਨਾ ਬਹੁਤ ਇਹੋ ਜਿਹੇ ਕਾਰੋਬਾਰ ਹਨ onlineshopping ਤੋਂ ਸਿੱਧੇ ਤੌਰ ਤੇ ਅੱਜ ਪ੍ਰਭਾਵਿਤ ਹੋ ਚੁੱਕੇ ਹਨ। ਕਈ ਦੁਕਾਨਦਾਰ ਆਪਣੇ ਕਾਰੋਬਾਰ ਛੱਡ ਚੁੱਕੇ ਹਨ ਤੇ ਕਈ ਛੱਡਣ ਦੇ ਕਿਨਾਰੇ ਹਨ। ਜੇਕਰ ਸਮੇਂ ਰਹਿੰਦੇ ਕੋਈ ਇਸ ਪਾਸੇ ਠੋਸ ਰਣਨੀਤੀ ਨਾ ਲਿਆਂਦੀ ਤਾਂ ਆਉਣ ਵਾਲੇ ਸਮੇਂ ਵਿੱਚ ਕਾਰੋਬਾਰ ਸਿਰਫ ਮਾਲਾਂ ਤੱਕ ਜਾਂ onlineshopping ਤੱਕ ਸੀਮਤ ਰਹਿ ਜਾਏਗਾ, ਜੋ ਕਿ ਛੋਟੇ ਕਾਰੋਬਾਰੀਆਂ ਦੇ ਲਈ ਬਹੁਤ ਹੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ।
ਮੈਨੂੰ ਬੜੀ ਖੁਸ਼ੀ ਹੋਈ ਵੀ ਕਿਸੇ ਨੇ ਤਾਂ ਸਾਡੇ ਬਾਰੇ ਸੋਚਿਆ, ਨਹੀਂ ਤਾਂ ਕਦੇ ਵੀ ਛੋਟਿਆਂ ਵਪਾਰੀਆਂ ਬਾਰੇ ਜਾਂ ਛੋਟੀਆਂ ਦੁਕਾਨਦਾਰਾਂ ਬਾਰੇ ਕਦੇ ਕੋਈ ਗੱਲ ਨਹੀਂ ਹੋਈ। ਕਿਸੇ ਵੀ ਪੇਪਰ ਵਿੱਚ, ਨਿਊਜ਼ ਪੇਪਰ ਵਿੱਚ ਜਾਂ ਟੀਵੀ ਤੇ ਕਦੇ ਵੀ ਕੋਈ ਨਹੀਂ ਹੋਈ ਗੱਲ। ਪਹਿਲੀ ਵਾਰ ਸਾਡੇ ਕੇਂਦਰੀ ਮਾਨਯੋਗ ਮੰਤਰੀ piyushgoyal ਜੀ ਨੇ ਇਹ ਗੱਲ ਕੀਤੀ ਆ। ਬਹੁਤ ਖੁਸ਼ੀ ਵਾਲੀ ਗੱਲ ਆ, ਚੰਗੀ ਗੱਲ ਆ ਜੀ ਉਹਨੇ ਚਿੰਤਾ ਕੀਤੀ ਆ।
ਮੇਰੇ ਨਾਲ ਨੇ ਗੜ੍ਹਸ਼ੰਕਰ ਤੋਂ ਇਲੈਕਟ੍ਰੋਨਿਕਸ ਦੇ ਕਾਰੋਬਾਰੀ ਕੁਲਦੀਪ ਸਿੰਘ ਬਾਲਾ। ਪਿਛਲੇ 35 ਸਾਲ ਤੋਂ ਇਹ ਕਾਰੋਬਾਰ ਆਪਣੇ ਵਿੱਚ ਕਰ ਰਹੇ ਨੇ ਤੇ ਪਿਛਲੇ ਕੁਝ ਸਮੇਂ ਤੋਂ ਜਾਂ ਕੁਝ ਸਾਲਾਂ ਤੋਂ ਕਹਿ ਦਈਏ ਕਿ ਜੋ ਈ-ਕਮਰਸ ਦਾ ਜਾਂ onlineshopping ਦਾ ਰੁਝਾਨ ਵਧਿਆ, ਉਸ ਦਾ ਇਹਨਾਂ ਦੇ ਕਾਰੋਬਾਰ ਤੇ ਕਿੰਨਾ ਅਸਰ ਪਿਆ, ਇਹ ਜਾਣਦੇ ਹਾਂ। ਸਵਾਗਤ ਹੈ ਕੁਲਦੀਪ ਜੀ ਤੁਹਾਡਾ।
ਬਹੁਤ ਬਹੁਤ thank you ਜੀ ਸ਼ੋਰੀ ਸਾਹਿਬ।
ਤੇ ਜਿਹੜਾ ਹੁਣ ਈ-ਕਮਰਸ ਦੀ ਗੱਲ ਆ ਰਹੀ ਹੈ ਜਾਂ ਆਨਲਾਈਨ ਦੀ ਸ਼ਾਪਿੰਗ ਦੀ ਗੱਲ ਆ ਰਹੀ ਹੈ, ਆਪਣਾ ਕਾਰੋਬਾਰ ਜਿਹੜਾ ਇਲੈਕਟ੍ਰੋਨਿਕਸ ਦਾ ਜਾਂ ਇਲੈਕਟ੍ਰੀਕਲ ਦਾ ਤੁਹਾਡਾ, ਉਹ ਕਿੰਨਾ ਕੁ ਪ੍ਰਭਾਵਿਤ ਹੋਇਆ ਜੀ?
ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ।
ਤੇ ਇਹਦਾ ਅਸਰ ਹੈਗਾ ਬਹੁਤ ਜ਼ਿਆਦਾ।
ਜੇ ਗੱਲ ਕੀਤੀ ਜਾਵੇ ਟਰਨਓਵਰ ਦੀ ਤਾਂ ਕਿੰਨੇ ਪਰਸੈਂਟ ਨੂੰ ਫਰਕ ਪੈ ਗਿਆ ਹੋਊਗਾ ਈਅਰਲੀ?
ਈਅਰਲੀ 50% ਦੇ ਕਰੀਬ।
ਮਤਲਬ ਅੱਧੋ ਅੱਧ ਕਾਰੋਬਾਰ ਰਹੇ।
ਅੱਧੋ ਅੱਧ ਕਾਰੋਬਾਰ।
ਕੀ ਉਮੀਦ ਕਰਦੇ ਹੋ ਕਿ ਕਾਰੋਬਾਰ ਇਹ ਹੁਣ ਜਿਹੜਾ ਤੁਸੀਂ ਮਤਲਬ ਤੁਹਾਡੇ ਵਰਗੇ ਹੋਰ ਬੰਦੇ ਜਾਂ ਤੁਸੀਂ ਇਹ ਲੋਕ ਮਤਲਬ ਕੰਟੀਨਿਊਸਲੀ ਕਰ ਪਾਓਗੇ ਜਾਂ ਸਰਵਾਈਵ ਕਰ ਪਾਓਗੇ ਜਾਂ ਨਹੀਂ?
ਨਹੀਂ, ਮੁਸ਼ਕਲ ਲੱਗਦਾ। ਮੇਰਾ ਹਿਸਾਬ ਨਾਲ 5 ਕੁ ਸਾਲ ਹੀ ਇਹ ਕਾਰੋਬਾਰ ਰਹਿਣਗੇ ਜੇ ਈ ਕਮਰਸ ਇਸ ਤਰ੍ਹਾਂ ਰਿਹਾ।
ਮਤਲਬ ਜਿਹੜੇ ਆਪਣੇ ਪ੍ਰੋਡਕਟ ਆ, ਉਹਨਾਂ ਵਿੱਚੋਂ ਕਿੰਨੇ ਪਰਸੈਂਟ ਪ੍ਰੋਡਕਟ ਹੈਗੇ ਆ ਜਿਹੜੇ ਲੋਕਾਂ ਨੂੰ ਆਨਲਾਈਨ ਈਜ਼ੀਲੀ ਅਵੇਲੇਬਲ ਹੋ ਰਹੇ ਆ?
ਅਪਰੋਕਸੀਮੇਟਲੀ ਸਾਰੇ।
ਸਾਰੇ।
ਪ੍ਰਾਈਸ ਵੀ ਅਵੇਲੇਬਲ ਆ ਸਾਰਿਆਂ ਨੂੰ।
ਜਦ ਸਾਰੀ ਪ੍ਰੋਡਕਟ ਵੀ ਅਵੇਲੇਬਲ ਆ ਔਰ ਪ੍ਰਾਈਸ ਫੈਕਟਰ ਵੀ ਹੈਗਾ, ਫਿਰ ਲੋਕ ਫਿਰ ਵੀ ਸਾਡੇ ਕੋਲ ਕਿੱਦਾਂ ਆ ਰਹੇ ਆ? ਮਤਲਬ ਕਿਸ ਤਰ੍ਹਾਂ ਸਰਵਾਈਵਲ ਅਸੀਂ ਕਿਸ ਤਰ੍ਹਾਂ ਕਰੀਏ ਇਹੋ ਜਿਹੀ ਸਥਿਤੀਆਂ 'ਚ?
ਉਹ ਸਾਡੇ ਕੋਲ ਰਿਲੇਸ਼ਨ ਹੈਗੇ, ਉਹੀ ਆ ਰਹੇ ਜਾਂ ਉਧਾਰ ਵਾਲੇ ਆ ਰਹੇ, ਬਸ ਨਗਦ ਵਾਲੇ ਤਾਂ ਨਹੀਂ ਆ ਰਹੇ ਸਾਡੇ ਕੋਲ।
ਯੰਗ ਜਨਰੇਸ਼ਨ ਕਸਟਮਰ ਦੀ ਗੱਲ ਕਰੀਏ ਜਾਂ ਓਲਡ ਏਜ ਕਸਟਮਰ ਦੀ ਗੱਲ ਕਰੀਏ, ਇਹਨਾਂ ਦੋਨਾਂ ਚੋਂ ਕਿਹੜਾ ਵਰਗ ਜ਼ਿਆਦਾ ਆ ਰਿਹਾ?
ਓਲਡ ਏਜ ਆ ਰਹੇ ਆ, ਯੰਗ ਜਨਰੇਸ਼ਨ ਬਿਲਕੁਲ ਨਹੀਂ ਆ ਰਹੀ।
ਤੇ ਮਤਲਬ ਕੰਪੈਰੀਜ਼ਨ ਕਰਕੇ ਜਿੱਦਾਂ ਅੱਗੇ ਹੁੰਦਾ ਸੀ ਰੁਝਾਨ, ਕੋਈ ਦੋ ਦੁਕਾਨਾਂ ਦੇ ਰੇਟ ਟਰਾਈ ਕਰ ਲਿਆ, ਤਿੰਨਾਂ ਤੇ ਕਰ ਲਿਆ, ਉਹ ਰੁਝਾਨ ਹੁਣ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਸ ਆਨਲਾਈਨ ਦੇ ਰੇਟ ਹੁੰਦੇ ਹਰ ਕੋਲ, ਹਰ ਇੱਕ ਨੇ ਕਾਗਜ਼ ਕੋਲ ਚੱਕਿਆ ਹੁੰਦਾ, ਆਨਲਾਈਨ ਦੇ ਰੇਟ ਚੱਕੇ ਹੁੰਦੇ, ਨਾਲ ਸਾਡੇ ਕੋਲ ਰੇਟ ਪੁੱਛਦੇ ਆ, ਨਾਲੇ ਦੇਖ ਲੈਂਦੇ ਆ ਜਾਂ ਮੋਬਾਈਲ ਤੇ ਦੇਖ ਲੈਂਦੇ ਆ, ਨਾਲੇ ਚਲ ਜਾਂਦੇ ਵਾਪਸ ਫਿਰ।
ਜਿਹੜੀ ਆਨਲਾਈਨ ਸ਼ਾਪਿੰਗ ਕਰਦੇ ਆ, ਇਹਨਾਂ ਤੋਂ ਬਾਅਦ ਕੋਈ ਆਪਣੇ ਬੈਡ ਐਕਸਪੀਰੀਅੰਸ ਵਾਲੇ ਵੀ ਕੁਝ ਲੋਕ ਆਉਂਦੇ ਕਿ ਅਸੀਂ ਮੰਗਾਈ ਸੀ, ਚੀਜ਼ ਖਰਾਬ ਨਿਕਲੀ, ਜੇ ਉਹ ਕੁਛ ਇਸ ਤਰ੍ਹਾਂ ਦੇ ਵੀ ਕਦੀ ਹੋਈਆਂ?
ਹਾਂ, ਬਹੁਤ ਸਾਰੇ ਆਏ ਆ ਜਿਨ੍ਹਾਂ ਨੇ ਜੋ ਮੰਗਾਇਆ ਉਹ ਨਹੀਂ ਆਇਆ, ਇੱਦਾਂ ਵੀ ਹੋਇਆ ਬਹੁਤ ਵਾਰ।
ਤੇ ਜ਼ਿਆਦਾ ਜਾਣੀ ਕਿ ਜਿਹੜੇ ਸੀਨੀਅਰ ਸਿਟੀਜ਼ਨ ਜਾਂ 50 ਸਾਲ, 60 ਸਾਲ ਪਲੱਸ ਵਾਲੇ ਆ, ਉਹ ਮਤਲਬ ਆਨਲਾਈਨ ਤੋਂ ਪਰਹੇਜ਼ ਕਰ ਰਹੇ, ਤੁਹਾਡਾ ਕਹਿਣਾ ਇਹ ਹੈ?
ਉਹ ਪਰਹੇਜ਼ ਕਰ ਰਹੇ ਆ।
ਕਾਰਨ ਉਹਦਾ ਕੀ ਸਮਝਦੇ ਹੋ?
ਕਾਰਨ ਇਹ ਆ, ਉਹ ਰਿਲੇਸ਼ਨ ਰੱਖਣਾ ਚਾਹੁੰਦੇ ਆ ਲੋਕਾਂ ਨਾਲ, ਜੋ ਸੰਬੰਧ ਬਣੇ ਉਹ ਪਹਿਲਾਂ ਵਾਲੇ ਉਹ ਰੱਖਣਾ ਚਾਹੁੰਦੇ ਆ, ਲੇਕਿਨ ਆਉਣ ਵਾਲੀ ਜਨਰੇਸ਼ਨ ਜਿਹੜੀ ਯੰਗ ਜਨਰੇਸ਼ਨ, ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਚੀਜ਼ ਨਾਲ।
ਵਪਾਰੀਆਂ ਦੀ ਇਸ ਜਿਹੜੀ ਚਿੰਤਾ ਜਾਂ ਇਸ ਜਿਹੜੀ ਆਉਣ ਵਾਲੀ ਭਵਿੱਖ ਦਾ ਉਹਨਾਂ ਦੇ ਕਾਰੋਬਾਰ ਤੇ ਖਤਰਾ ਪੈਦਾ ਹੋ ਰਿਹਾ, ਉੱਤੇ ਅੱਜ ਕੇਂਦਰੀ ਮੰਤਰੀ piyushgoyal ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ ਬੀਤੇ ਕੱਲ੍ਹ, ਤੇ ਉਹਦੇ ਤੇ ਤੁਹਾਡਾ ਕੀ ਵਿਚਾਰ ਹੈ ਜੀ?
ਮੈਨੂੰ ਬੜੀ ਖੁਸ਼ੀ ਹੋਈ ਵੀ ਕਿਸੇ ਨੇ ਤਾਂ ਸਾਡੇ ਬਾਰੇ ਸੋਚਿਆ, ਨਹੀਂ ਤਾਂ ਕਦੇ ਵੀ ਛੋਟਿਆਂ ਵਪਾਰੀਆਂ ਬਾਰੇ ਜਾਂ ਛੋਟੀਆਂ ਦੁਕਾਨਦਾਰਾਂ ਬਾਰੇ ਕਦੇ ਕੋਈ ਗੱਲ ਨਹੀਂ ਹੋਈ। ਕਿਸੇ ਵੀ ਪੇਪਰ ਵਿੱਚ, ਨਿਊਜ਼ ਪੇਪਰ ਵਿੱਚ ਜਾਂ ਟੀਵੀ 'ਤੇ ਕਦੇ ਵੀ ਕੋਈ ਨਹੀਂ ਹੋਈ ਗੱਲ। ਪਹਿਲੀ ਵਾਰ ਸਾਡੇ ਕੇਂਦਰੀ ਮਾਨਯੋਗ ਮੰਤਰੀ piyushgoyal ਜੀ ਨੇ ਇਹ ਗੱਲ ਕੀਤੀ ਆ। ਬਹੁਤ ਖੁਸ਼ੀ ਵਾਲੀ ਗੱਲ ਆ, ਚੰਗੀ ਗੱਲ ਆ ਜੀ ਉਹਨੇ ਚਿੰਤਾ ਕੀਤੀ ਆ, ਹੈ ਵੀ ਚਿੰਤਾ ਦਾ ਵਿਸ਼ਾ ਹੈ।
ਕਿਉਂਕਿ ਉਹਨਾਂ ਦਾ ਕਹਿਣਾ ਇਹ ਹੈ ਕਿ 10 ਕਰੋੜ ਜਿਹੜਾ ਹੈਗਾ ਕਾਰੋਬਾਰੀ ਹਿੰਦੁਸਤਾਨ ਦਾ, ਉਹ ਪ੍ਰਭਾਵਿਤ ਹੋ ਜਾਏਗਾ, ਤੇ ਆਪਾਂ ਨੂੰ ਕੀ ਲੱਗਦਾ ਕਿ ਇਹ ਡਾਟਾ ਮਤਲਬ ਇਸ ਤੋਂ ਵੱਧ ਵੀ ਸਕਦਾ ਜਾਂ ਨੀਅਰ ਬਾਈ ਰਹੇਗਾ, ਕੀ ਹੈ?
ਮੈਨੂੰ ਲੱਗਦਾ ਵੀ 10 ਕਰੋੜ ਤੋਂ ਵੀ ਵੱਧ ਹੋਣੇ ਆ।
ਤੇ ਦੇਸ਼ ਇਹੋ ਜਿਹੇ ਹਾਲਾਤਾਂ ਵਿੱਚ ਜੇ ਈ-ਕਮਰਸ ਦਾ ਟ੍ਰੈਂਡ ਇਸੇ ਤਰ੍ਹਾਂ ਵੱਧਦਾ ਰਿਹਾ ਔਰ ਦੁਕਾਨਦਾਰ ਜਿਸ ਤਰ੍ਹਾਂ ਕੇਂਦਰੀ ਮੰਤਰੀ ਦੇ ਡਾਟੇ ਦੀ ਗੱਲ ਕੀਤੀ ਤਾਂ 10 ਕਰੋੜ ਬੰਦਾ ਜੇ ਬੇਰੁਜ਼ਗਾਰ ਹੋ ਜਾਏ ਤਾਂ ਦੇਸ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਹਾਲਾਤ ਬਣਨਗੇ ਦੇਸ਼ ਦੇ?
ਦੇਖੋ ਜੀ, ਦੇਸ਼ ਵਿੱਚ 10 ਕਰੋੜ ਬੰਦਾ ਬੇਰੁਜ਼ਗਾਰ ਹੋ ਜਾਵੇ ਤਾਂ ਉਥਲ ਪੁਥਲ ਮੱਚ ਜਾਣੀ ਆ, ਤੇ ਇੰਨਾ ਅੱਗੇ ਬੇਰੁਜ਼ਗਾਰ ਤਾਂ ਅੱਗੇ ਬਹੁਤ ਜ਼ਿਆਦਾ ਆ, ਜੇ 10 ਕਰੋੜ ਹੋਰ ਹੋ ਜਾਂਦਾ ਤਾਂ ਬਹੁਤ ਜ਼ਿਆਦਾ ਫਰਕ ਪੈਣਾ।
ਇੱਕ ਗੱਲ ਹੋਰ ਹੈ ਨਾ ਕਿ 10 ਕਰੋੜ ਦੀ ਜਿਹੜਾ ਕਾਰੋਬਾਰੀ ਜੇ ਡਿਸਟਰਬ ਹੁੰਦਾ ਤੇ ਨਾਲ ਉਹਨਾਂ ਦੇ EMPLOYEES ਵੀ ਤਾਂ ਡਿਸਟਰਬ ਹੋਣਗੇ ਸਾਰੇ।
ਬਿਲਕੁਲ, EMPLOYEE ਕਿਸੇ ਕੋਲ ਦੋ ਆ, ਕਿਸੇ ਕੋਲ ਚਾਰ ਆ, ਕਿਸੇ ਕੋਲ ਇੱਕ ਆ, ਉਹ ਵੀ ਡਿਸਟਰਬ ਹੋਣਗੇ, ਨਾਲੇ ਨਾਲੇ ਫੈਮਲੀਆਂ ਡਿਸਟਰਬ ਹੋਣਗੀਆਂ, ਸਾਰਾ ਡਿਸਟਰਬ ਹੋ ਜਾਏਗਾ।
ਕੀ ਮੰਗ ਕਰਦੇ ਹੋ ਤੁਸੀਂ ਕਿ ਕੇਂਦਰ ਸਰਕਾਰ ਤੋਂ ਜਾਂ ਸਟੇਟ ਗਵਰਨਮੈਂਟ ਤੋਂ ਜਿਹੜੀ ਈ-ਕਮਰਸ ਨੂੰ ਲੈ ਕੇ ਇਹਨਾਂ ਨੂੰ ਕਿਹੋ ਜਿਹੀ ਪਾਲਿਸੀ ਬਣਾਉਣੀ ਚਾਹੀਦੀ ਹੈ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੀਆਂ ਇੱਦਾਂ ਦੀਆਂ ਹੈਗੀਆਂ ਆਨਲਾਈਨ ਵਾਲੀਆਂ ਕੰਪਨੀਆਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਸਾਡਾ ਜਿਹੜਾ ਤਦੇ ਹੀ ਕੰਮ ਚੱਲ ਸਕਦਾ ਜੇਕਰ ਇਹ ਕੰਪਨੀਆਂ ਬੰਦ ਹੋਣਗੀਆਂ। ਇਹ ਝੂਠੇ ਲਾਰੇ ਕਈ ਵਾਰੀ ਵੀ ਦਿਖਾਉਂਦੀਆਂ, ਕਈ ਵਾਰੀ ਕਈ ਗੱਲਾਂ ਕਰਦੀਆਂ ਲੋਕਾਂ ਨੂੰ ਤੇ ਲੋਕੀ ਫਸ ਵੀ ਜਾਂਦੇ ਆ ਇਹਨਾਂ ਚੱਕਰਾਂ 'ਚ।
ਸੋ ਜੋ ਕੁਲਦੀਪ ਬਾੜਾ ਜੀ ਨੇ ਗੱਲ ਕੀਤੀ ਆ ਔਰ ਮੰਗ ਕੀਤੀ ਆ ਕਿ ਈ-ਕਮਰਸ ਔਰ ਆਨਲਾਈਨ ਸ਼ਾਪਿੰਗ ਜਿਹੜੀ ਹੈ, ਇਹਦਾ ਰੁਝਾਨ ਨੂੰ ਠੱਲ੍ਹ ਪਾਉਣ ਦੇ ਲਈ ਸਰਕਾਰਾਂ ਨੂੰ ਇੱਕ ਸਖਤ ਫੈਸਲਾ ਲੈਣਾ ਪਵੇਗਾ ਕਿ ਇਸ ਟ੍ਰੈਂਡ ਨੂੰ ਬੰਦ ਕਰਨਾ ਪਵੇਗਾ, ਤਾਂ ਹੀ ਜਿਹੜਾ ਹੈ, ਜੋ ਖੁਦ ਉਹਨਾਂ ਦੇ ਆਪਣੇ ਡਾਟਾ ਹੈ ਕਿ 10 ਕਰੋੜ ਦਾ ਕਾਰੋਬਾਰ ਪਲੱਸ ਉਹਨਾਂ ਦੇ ਨਾਲ ਜੇ ਤਿੰਨ ਤਿੰਨ ਬੰਦੇ ਵੀ ਹੋਰ ਲਾਈਏ ਤਾਂ 30-35 ਕਰੋੜ ਦੀ ਆਬਾਦੀ ਇਸ ਚੀਜ਼ ਨਾਲ ਪ੍ਰਭਾਵਿਤ ਹੋਏਗੀ, ਪਰਿਵਾਰ ਪ੍ਰਭਾਵਿਤ ਹੋਣਗੇ। ਤੋ ਇਸ ਕਰਕੇ ਇਸ ਸੰਬੰਧੀ ਸਖਤ ਫੈਸਲਾ ਲੈਣ ਦੀ ਲੋੜ ਹੈ। ਧੰਨਵਾਦ ਤੁਹਾਡਾ ਜੀ ਸਾਡੇ ਨਾਲ ਗੱਲਬਾਤ ਕਰਨ
Thank you ਜੀ, ਸ਼ੋਰੀ ਸਾਹਿਬ।
ਆਨਲਾਈਨ ਸ਼ਾਪਿੰਗ ਦੇ ਵਧੇ ਹੋਏ ਰੁਝਾਨ ਦੇ ਵਿੱਚ ਸਮਾਜ ਵਿੱਚ ਅਜਿਹੇ ਲੋਕ ਅੱਜ ਵੀ ਹਨ ਜੋ ਆਨਲਾਈਨ ਸ਼ਾਪਿੰਗ ਤੋਂ ਪੂਰੀ ਤਰ੍ਹਾਂ ਕਿਨਾਰਾ ਕਰਕੇ ਬੈਠੇ ਹੋਏ ਹਨ ਤੇ ਦੂਸਰਿਆਂ ਨੂੰ ਵੀ ਸਲਾਹ ਦੇ ਰਹੇ ਹਨ ਕਿ ਆਨਲਾਈਨ ਸ਼ਾਪਿੰਗ ਤੋਂ ਪਰਹੇਜ਼ ਹੀ ਰੱਖੋ।
ਮੈਂ ਆਨਲਾਈਨ ਸ਼ਾਪਿੰਗ ਕਦੇ ਨਹੀਂ ਕੀਤੀ। ਸੀਗਾ ਮੇਰਾ ਵੀ ਆਨਲਾਈਨ ਫਰਾਡ ਕਰਕੇ ਅਸੀਂ ਇਹ ਸਭ ਕੁਝ ਨਾ ਅੱਜ ਤੱਕ ਕੀਤਾ ਹੈ, ਨਾ ਅਗਾਂਹ ਸਾਡੇ ਬੱਚੇ ਹਾਲੇ ਤੱਕ ਕਰਨ ਲੱਗੇ ਆ, ਨਾ ਹੀ ਅਸੀਂ ਉਹਨਾਂ ਨੂੰ ਸਲਾਹ ਦੇਵਾਂਗੇ ਕਰਨੀ ਦੀ।